ਲਗਭਗ ਸਵਾ ਕਿੱਲੇ ਦੇ ਵਿੱਚ ਸਾਰੀਆਂ ਸਬਜ਼ੀਆਂ, ਮੈਂ ਕਹਿ ਵੀ ਜਿੰਨੀਆਂ ਵੀ ਸਬਜ਼ੀਆਂ ਨੇ, ਸਵਾ ਕਿੱਲੇ ਦੇ ਵਿੱਚ ਵੀਰ ਨੇ ਉਗਾਈਆਂ ਹੋਈਆਂ ਨੇ, ਬਾਈਆਂ ਨੇ ਉਗਾਈਆਂ ਹੋਈਆਂ ਨੇ। ਪਤਾ ਚੱਲਿਆ ਹੈ ਕਿ ਜਿਹੜਾ ਮੋਹਨ ਸਿੰਘ ਦਾ ਮੁੰਡਾ ਏ ਜਤਿੰਦਰ ਸਿੰਘ, ਉਹਦਾ ਸ਼ੌਂਕ ਹੈ ਸਬਜ਼ੀ ਦਾ। ਇਹ ਸਵਾ ਕਿੱਲੇ ਦੇ ਵਿੱਚ ਸਬਜ਼ੀਆਂ ਲਗਾਈਆਂ ਹੋਈਆਂ ਨੇ। ਮੈਂ ਹੁਣ ਕਿਹੜੀ ਕਿਹੜੀ ਸਬਜ਼ੀ ਦਾ ਨਾਂ ਲਵਾਂ? ਲਗਭਗ ਜਿੰਨੀਆਂ ਵੀ ਸਬਜ਼ੀਆਂ ਨੇ, ਸਾਰੀਆਂ ਸਬਜ਼ੀਆਂ ਲਗਾਈਆਂ ਹੋਈਆਂ ਨੇ। ਬਹੁਤ ਹੀ ਵਧੀਆ ਮੁੰਡਾ ਇਹ ਆਪਣਾ ਗੱਲ ਕਾਰੋਬਾਰ ਕਰ ਰਿਹਾ ਹੈ, ਖੇਤੀਬਾੜੀ ਕਰ ਰਿਹਾ ਹੈ। ਆਪਾਂ ਸਾਰੀ ਜਾਣਕਾਰੀ ਜਤਿੰਦਰ ਸਿੰਘ ਤੋਂ ਤੇ ਉਹਦੇ ਪਿਤਾ ਮੋਹਨ ਸਿੰਘ ਤੋਂ ਪ੍ਰਾਪਤ ਕਰਦੇ ਹਾਂ ਵੀ ਇਹ ਕਿਵੇਂ ਉਹਨਾਂ ਨੂੰ ਸ਼ੌਂਕ ਪਿਆ, ਕੀ ਉਹਨਾਂ ਦੇ ਮਨ 'ਚ ਇਹ ਇਸ ਤਰ੍ਹਾਂ ਦਾ ਵਿਚਾਰ ਆਇਆ ਕਿ ਵੀ ਆਪਾਂ ਇਹ ਜਿਹੜਾ ਸਬਜ਼ੀ ਭਾਜੀ, ਇਹ ਸਬਜ਼ੀ ਦਾ ਕੰਮ ਕਰੀਏ। ਇਹ ਨਾਲ ਗੰਨਾ ਵੀ ਬੀਜਿਆ ਹੋਇਆ ਹੈ ਤੇ ਗੰਨੇ ਦੀ ਵੀ ਨਾਲ ਤਸਵੀਰਾਂ ਵਿਖਾ ਰਿਹਾ ਤੇ ਨਾਲ ਨਾਲ ਗੰਨਾ ਵੀ ਬੀਜਿਆ ਹੋਇਆ ਹੈ। ਲਗਭਗ ਇਹ ਸਵਾ ਏਕੜ ਜਿਹੜੀ ਇਹ ਜ਼ਮੀਨ ਹੈ, ਇਹ ਜ਼ਮੀਨ ਦੇ ਵਿੱਚ ਸਬਜ਼ੀ ਲਗਾਈ ਹੋਈ ਹੈ। ਜਤਿੰਦਰ ਸਿੰਘ ਦੇ ਭਰਾ ਸ਼ੇਰ ਸਿੰਘ, ਕਰਦੇ ਆਂ ਗੱਲਬਾਤ।
ਸਾਡੇ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸ਼ੇਰ ਸਿੰਘ, ਪਿੰਡ ਬਹੇੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਇਹ ਜੀ ਕਈ ਸਾਲਾਂ ਤੋਂ ਵਿਚਾਰ ਸੀ ਵੀ ਸਬਜ਼ੀ ਦਾ ਕੰਮ ਆਪਣਾ ਆਪ ਕੰਮ ਕਰੀਏ। ਵਧੀਆ ਕੰਮ ਆ, ਕੋਈ ਕੰਮ ਨਹੀਂ ਮਾੜਾ ਹੈਗਾ, ਮਿਹਨਤ ਕਰਨੀ ਆ, ਫਲ ਮਿਲਣਾ ਹੈ। ਹੁਣ ਸਾਨੂੰ 2-2.5 ਸਾਲ ਦੇ ਕਰੀਬ ਹੋ ਗਏ ਸਬਜ਼ੀ ਲਾਉਂਦਿਆਂ ਨੂੰ। ਹੁਣ ਆਪਣੇ ਲਾਈਆਂ ਵੀਆਂ ਪਾਲਕ, ਧਨੀਆ, ਗੱਠ ਗੋਭੀ, ਬੰਦ ਗੋਭੀ, ਫੁੱਲ ਗੋਭੀ ਤੇ ਮੂਲੀ ਲਾਈ ਵੀ ਆ, ਪਾਲਕ, ਚੁਕੰਦਰ, ਬਾਕੀ ਹੋਰ ਆਪਾਂ ਕਰਦੇ ਹਾਂ ਜੀ।
ਤੇ ਪਿਆਜ਼ ਵੀ ਹੈਗੇ ਨੇ, ਆਲੂ ਵੀ ਹੈ, ਸਾਰਾ ਕੁਝ ਹੈ।
ਪਿਆਜ਼ ਵੀ, ਆਲੂ ਵੀ, ਹਾਂ, ਘਰ ਵਾਸਤੇ ਵੀ ਖੇਤੀ, ਬੈਂਗਣ ਵੀ ਆ ਜੀ, ਸਾਰੀਆਂ ਆਈਟਮਾਂ ਲਾਈਆਂ ਵੀਆਂ ਨੇ, ਘੀਆ ਦੀਆਂ ਲਾਈਆਂ ਵੀਆਂ ਜੀ।
ਗਾਜਰਾਂ, ਸਭ ਕੁਝ ਹੈ। ਬੈਂਗਣ ਵੀ ਹੈ। ਘੀਆ ਵੀ ਨੇ, ਮਤਲਬ ਵੀ ਮੈਂ ਕਹਿੰਦਾ ਵੀ ਜਿੰਨੇ ਵੀ ਨਾਂ ਲੈ ਦਈਏ ਆਪਾਂ, ਹਲਦੀ, ਅਮਰੂਦ।
ਹਾਂ ਜੀ, ਹਾਂ, ਹਲਦੀ। ਹਾਂ ਜੀ, ਹਾਂ।
ਤੇ ਨਾਲ ਗੰਨਾ ਵੀ।
ਬਿਲਕੁਲ ਜੀ, ਬਿਲਕੁਲ, ਗੰਨਾ ਵੀ ਲਾਇਆ ਹੋਇਆ।
ਇਹ ਲਗਭਗ ਇਹ ਸਵਾ ਕਿੱਲੇ ਦੇ ਵਿੱਚ ਹੀ ਹੈ ਜੀ।
ਹਾਂ ਜੀ, ਹਾਂ, ਸਵਾ ਕਿੱਲੇ ਦੇ ਵਿੱਚ ਵਿੱਚ ਸਾਰੀਆਂ ਆਈਟਮਾਂ ਲਾਈਆਂ ਵੀਆਂ ਜੀ।
ਇਹ ਤੁਹਾਨੂੰ ਫਿਰ ਜਦੋਂ ਤੁਸੀਂ ਇਹ ਕੰਮ ਕਰਦੇ ਆ, ਮਤਲਬ ਫਾਇਦਾ ਵੀ ਹੁੰਦਾ ਹੋਵੇਗਾ?
ਹੁੰਦਾ ਜੀ, ਮਿਹਨਤ ਕਰੋਗੇ ਫਾਇਦਾ ਤਾਂ ਹੋਊਗਾ ਹੀ ਹੋਊਗਾ।
ਮਿਹਨਤ ਤਾਂ ਹੁੰਦਾ।
ਹਾਂ ਜੀ, ਹਾਂ।
ਕਿੰਨੇ ਕਿੱਲਿਆਂ ਵਿੱਚ ਤੁਸੀਂ ਖੇਤੀ ਕਰਦੇ ਹੋ ਜੀ?
ਮੈਂ ਜੀ 7 ਕਿੱਲਿਆਂ 'ਚ ਖੇਤੀ ਕਰਦਾ ਜੀ।
ਤੇ ਬਾਕੀ ਜਿਹੜੇ 6 ਕਿੱਲੇ ਉਹਨਾਂ 'ਚ ਕੀ ਬੀਜਦੇ ਹੋ ਜੀ?
ਉਹ 'ਚ ਝੋਨਾ ਕਣਕ ਹੈ ਜੀ।
ਜੇ ਝੋਨਾ ਕਣਕ, ਜਿਵੇਂ ਹੁਣ ਝੋਨੇ ਦੀ ਪਰਾਲੀ ਆ, ਰਹਿੰਦ ਖੂੰਹਦ, ਫਿਰ ਉਹਦਾ ਕੀ ਕਰਦੇ ਹੋ ਜੀ?
ਉਹ ਜੀ ਵਿੱਚ ਰਲਾਉਂਦੇ ਹਾਂ ਜੀ ਅਸੀਂ। 2017-18 ਤੋਂ ਲਗਭਗ ਅਸੀਂ ਵਿੱਚੇ ਰਲਾ ਰਹੇ ਹਾਂ ਜੀ।
ਤੇ ਫਿਰ ਇਹ ਤਾਂ ਬਹੁਤ ਵੱਡੀ ਗੱਲ ਹੈ ਜੀ।
ਹਾਂ ਜੀ ਹਾਂ, ਅੱਗ ਨਹੀਂ ਲਾਈ ਜੀ, 17-18 ਤੋਂ ਲਗਭਗ ਜੀ ਅਸੀਂ ਅੱਗ ਨਹੀਂ ਲਾਈ ਹੈਗੀ ਖੇਤ 'ਚ, ਸੀਂਖ ਨਹੀਂ ਬਾਲੀ ਜੀ।
ਸੀਂਖ ਨਹੀਂ ਬਾਲੀ?
ਨਾ ਜੀ।
ਇਹ ਲਗਭਗ ਮਤਲਬ ਕਹਿ ਦਿਓ ਵੀ 7-8 ਸਾਲਾਂ ਵਿੱਚ ਤੁਸੀਂ ਸੀਂਖ ਨਹੀਂ ਲਾ ਕੇ ਦੇਖੀ?
ਹਾਂ ਜੀ ਹਾਂ, ਸੀਂਖ ਨਹੀਂ ਲਾਈ ਹੈਗੀ।
ਫਿਰ ਖੇਤੀਬਾੜੀ ਵਿਭਾਗ ਵੱਲੋਂ ਤੁਹਾਨੂੰ ਕਦੇ ਮਾਨ ਸਨਮਾਨ ਮਿਲਿਆ ਕੋਈ?
ਨਹੀਂ ਜੀ, ਕੋਈ ਸਨਮਾਨ ਨਹੀਂ ਜੀ ਮਿਲਿਆ ਹੈਗਾ।
ਚਲੋ, ਤੁਸੀਂ ਵੈਸੇ ਹੀ ਪ੍ਰਦੂਸ਼ਣ ਨਹੀਂ ਫੈਲਾਉਂਦੇ।
ਹਾਂ ਜੀ ਹਾਂ, ਵੈਸੇ ਨਹੀਂ ਪ੍ਰਦੂਸ਼ਣ। ਚਲ ਆਪਣੇ ਵੀ ਬੱਚੇ ਆ, ਸਾਰਿਆਂ ਦੇ ਬੱਚੇ ਆ, ਜੇ ਹੁਣ ਹੋਰ ਨੂੰ ਤਕਲੀਫ ਆਉਣੀ ਸਾਹ 'ਚ, ਆਪਣੇ ਬੱਚਿਆਂ ਨੂੰ ਵੀ ਆਉਣੀ ਆ। ਆਪਾਂ ਵੀ ਇੱਥੇ ਹੀ ਰਹਿੰਦੇ ਆ ਜੀ।
ਲੋਕ ਕਹਿੰਦੇ ਨੇ ਵੀ ਖੇਤੀਬਾੜੀ ਦੇ ਵਿੱਚ ਬਚਤ ਨਹੀਂ ਹੈਗੀ, ਲੱਖਾਂ ਰੁਪਈਆ ਖਰਚ ਕੇ ਬਾਹਰ ਨੂੰ ਜਾਂਦੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਦੇਖੋ ਜੀ, ਖੇਤੀਬਾੜੀ ਦੇ ਵਿੱਚ ਬਚਤ ਤਾਂ ਹੈਗੀ ਆ ਜੀ, ਜਾਣੀ ਜੇ ਬੰਦਾ ਲਿਮਟ ਨਾਲ ਚੱਲੇ, ਠੇਕਿਆਂ ਦੇ ਰੇਟ ਵੱਧਦੇ ਜਾ ਰਹੇ ਹਨ ਦਿਨ ਪਰ ਦਿਨ। ਐਤਕੀ ਹੁਣ ਫਸਲਾਂ ਦੇ ਝਾੜ ਵੀ ਘਟ ਗਏ ਜੀ, ਐਤਕੀ ਜਾਣੀ ਪੱਲਿਓਂ ਦੇਣ ਵਾਲਾ ਕੰਮ ਹੋ ਗਿਆ। ਤੇ ਜੇ ਬੰਦਾ ਹਿਸਾਬ ਨਾਲ ਚੱਲੇ, ਠੇਕਿਆਂ ਦੇ ਰੇਟ ਵੀ ਘਟਣੇ ਚਾਹੀਦੇ। ਜ਼ਿਮੀਂਦਾਰ ਜਿਹੜਾ ਬੰਦਾ ਜ਼ਮੀਨ ਠੇਕੇ ਤੇ ਦੇ ਰਿਹਾ, ਉਹ ਜ਼ਮੀਨ ਦਾ ਰੇਟ ਜਾਇਜ਼ ਹੋਣਾ ਚਾਹੀਦਾ। ਜ਼ਿਮੀਂਦਾਰ ਜਿਹੜਾ ਬਾਹਰ ਆ, ਉਹਨੂੰ ਵੀ ਬੱਚਤ ਹੋਵੇ, ਦੋਹੇ ਪਰਿਵਾਰ ਜਾਣੀ ਸੌਖੇ ਪਾਲਣੇ ਸੌਖੇ ਹੋ ਜਾਂਦੇ ਆ। ਤੇ ਬਾਕੀ ਜਿਹੜੀ ਰਹਿਣ ਗੱਲ ਆ ਵੀ ਬਾਹਰ ਜਾਣ ਦੀ, ਉਰੇ ਆਪਾਂ ਕੰਮ ਕਰਦੇ ਨਹੀਂ ਹੈਗੇ। ਜੇ ਹੁਣ ਆਪਾਂ ਉਰੇ ਕੰਮ ਕਰੀਏ ਤਾਂ ਉਰੇ ਵੀ ਸਭ ਕੁਝ ਬਣਦਾ ਜੀ। ਤੇ ਬਾਕੀ ਕਹਿਣ ਦਾ ਮਤਲਬ ਜੇ 40-40 ਲੱਖ ਰੁਪਈਆ ਬਾਹਰ ਨੂੰ ਜਾ ਕੇ ਲਾ ਕੇ ਜਾਂਦੇ ਆ, ਜਾਣੀ ਆਪਾਂ ਉਰੇ ਕੰਮ ਕਰੋ, ਮਿਹਨਤ ਕਰੋ, ਮਿਹਨਤ ਦਾ ਫਲ ਪਰਮਾਤਮਾ ਜ਼ਰੂਰ ਦਿੰਦਾ, ਟਾਈਮ ਜ਼ਰੂਰ ਲੱਗਦਾ ਜੀ।
ਖੇਤੀਬਾੜੀ ਦੇ ਨਾਲ ਤੁਸੀਂ ਹੋਰ ਕੀ ਨਾਲ ਕਰਦੇ ਹੋ ਕਿੱਤਾ, ਹੋਰ ਵੀ ਕਿੱਤਾ ਕਰਦੇ ਕੋਈ?
ਹਾਂ ਜੀ, ਨਾ ਡੰਗਰ ਪਸ਼ੂ ਰੱਖੇ ਹੋਏ ਆ ਜੀ।
ਦੁੱਧ ਪਾਉਂਦੇ ਹੋ ਜੀ?
ਹਾਂ ਜੀ, ਦੁੱਧ ਪਾਉਂਦੇ ਆ ਜੀ।
ਤੇ ਕਿੰਨਾ ਕੁ ਦੁੱਧ ਪਾ ਦਿੰਦੇ ਆ ਮਤਲਬ ਵੀ ਲਗਭਗ?
ਲਗਭਗ ਪੈ ਜਾਂਦਾ ਜੀ 35,000 ਦਾ ਤਕਰੀਬਨ ਮਹੀਨੇ ਦਾ ਪਾ ਦਿੰਦੇ ਜੀ।
ਚਲੋ, ਉਹ ਵੀ ਤੁਸੀਂ ਮਤਲਬ ਨਾਲ ਦੁੱਧ ਦਾ ਕੰਮ ਵੀ ਕਰਦੇ ਹੋ?
ਹਾਂ ਜੀ, ਨਾਲ ਦੁੱਧ ਦਾ ਕੰਮ ਵੀ ਕਰਦੇ ਆ ਜੀ, ਬਾਕੀ ਆ ਸਬਜ਼ੀ ਭਾਜੀ ਦਾ ਕੰਮ ਕਰੀ ਜਾਂਦੇ ਆ ਜੀ।
ਤੇ ਤੁਸੀਂ ਬਹੁਤ ਇਹਦੇ ਵਿੱਚ ਤੁਹਾਡਾ ਮਤਲਬ ਸਹਿਯੋਗ ਕੌਣ ਕੌਣ ਕਰਦਾ ਜੀ?
ਸਾਰਾ ਪਰਿਵਾਰ ਇਹ ਸਹਿਯੋਗ ਕਰਦਾ। ਮੇਰੇ ਪਿਤਾ ਜੀ ਆ ਪ੍ਰੇਮ ਸਿੰਘ ਜੀ, ਮੇਰਾ ਭਰਾ ਜਤਿੰਦਰ ਸਿੰਘ, ਇੱਕ ਸਾਡਾ ਵੀਰ ਮਿੱਤਰ ਆ ਪਿੰਡ ਤੋਂ ਹੀ, ਸਾਡੇ ਨਾਲ ਖੇਤੀਬਾੜੀ 'ਚ ਪੂਰਾ ਕੰਮ ਹੱਥ ਵਟਾਉਂਦਾ ਜੀ ਉਹ। ਬੀਬੀਆਂ ਲੋੜ ਹੁੰਦੀ ਹੈ ਗੜਾਈ ਕਰਨ ਨੂੰ, ਅਸੀਂ ਲੈ ਕੇ ਆਉਂਦੇ ਹਾਂ ਜੀ ਜਿੱਥੇ ਵੀ ਆ, ਜਾਣੀ ਸਾਰਾ ਪਰਿਵਾਰ ਵੀ ਪੂਰਾ ਸਾਥ ਦੇ ਰਿਹਾ ਜੀ।
ਕਿ ਤੁਹਾਡਾ ਜਿਹੜਾ ਕਿਸਾਨ
ਹਾਂ ਜੀ, ਮੇਰਾ ਬੇਟਾ ਮੇਰਾ, ਉਹ ਵੀ ਪੂਰਾ ਕੰਮ ਕਰਾਉਂਦਾ ਜੀ ਨਾਲ ਜੀ।
ਉਹ
ਜਵਰਾਜ ਸਿੰਘ ਆ ਜੀ, ਉਹ ਪਲੱਸ 2 'ਚ ਪੜ੍ਹਦਾ ਜੀ।
ਅੱਛਾ, ਉਹ ਵੀ ਕਰਦਾ ਜੀ?
ਹਾਂ ਜੀ ਹਾਂ, ਉਹ ਵੀ ਪੂਰਾ ਕੰਮ ਕਰਾਉਂਦਾ ਜੀ। ਜੇ ਉਰੇ ਕੰਮ ਆ ਤਾਂ ਉਰੇ ਕਰਾਉਂਦਾ, ਨਹੀਂ ਘਰਾਂ ਡੰਗਰਾਂ ਨੂੰ ਵੀ ਸਾਂਭ ਲੈਂਦਾ ਜੀ।
ਤੁਸੀਂ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮਤਲਬ?
ਮੈਂ ਕਿਸਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਜੋਗੀ ਤਾਂ ਬਿਲਕੁਲ ਤਕਰੀਬਨ ਹਰੇਕ ਮਿੱਤਰ ਆਪਣਾ ਕਿਸਾਨ ਵੀਰ ਆ, ਘਰ ਵਾਸਤੇ ਤਾਂ ਆਪਣੇ ਜ਼ਰੂਰ ਸਬਜ਼ੀ ਉਗਾਓ। ਜਿਹੜੀਆਂ ਬਾਹਰ ਸਬਜ਼ੀਆਂ ਲੈਂਦੇ ਆ, ਸਪਰੇਹਾਂ ਵਾਲੀਆਂ ਆਉਂਦੀਆਂ, ਹੁਣ ਕਿਆ ਪਤਾ ਆਪਾਂ ਨੂੰ ਕਈਆਂ ਦੀਆਂ ਸਬਜ਼ੀਆਂ ਲੈ ਕੇ ਆਉਂਦੇ ਆ। ਜਿਹੜਾ ਕਿਸਾਨ ਸਬਜ਼ੀ ਲਾਉਂਦਾ, ਉਸ ਬੰਦੇ ਤੋਂ ਸਬਜ਼ੀ ਵੀ ਖਰੀਦੋ ਤੇ ਬਾਕੀ ਆਪਣੇ ਜੋਗੀ ਤਾਂ ਜ਼ਰੂਰ ਲਾਓ, ਖਾਣ ਜੋਗੀ ਜਿੰਨੀ ਕੁ ਬੰਦਾ ਸਰਦਾ, ਜਿਹਦੇ ਕੋਲ ਗੁੰਜਾਇਸ਼ ਹੈਗੀ ਦਿੱਤੀ ਹੈ ਪਰਮਾਤਮਾ ਨੇ।
ਇਹਨਾਂ ਤੁਸੀਂ ਜਿਹੜੀ ਸਬਜ਼ੀ ਹੈ, ਇਹ ਕਿਸਾਨ ਮੰਡੀ 'ਚ ਵੇਚ ਕੇ ਆਉਂਦੇ ਹੋ ਕਿ ਜਿਹੜੀ ਆਮ ਸਬਜ਼ੀ ਮੰਡੀ ਆ?
ਹਾਂਜੀ। ਨਹੀਂ, ਅਸੀਂ ਬਸੀ ਮੰਡੀ 'ਚ ਲੈ ਕੇ ਜਾਂਦੇ ਹਾਂ ਜੀ।
ਇਹ ਬਸੀ ਮੰਡੀ 'ਚ?
ਹਾਂ ਜੀ ਹਾਂ।